ਇੱਧਰ ਮੁਰਗੇ ਦਾ ਰੌਲਾ ਪੈ ਗਿਆ, ਕੁੱਤੇ ਨੇ ਮੁਰਗਾ ਦੱਬ ਲਿਆ ਤੀ। ਬਾਕੀ ਵੀਡੀਓ ਤੁਸੀਂ ਬਲੌਗ 'ਚ ਦੇਖੋ, ਬੜਾ ਨਜ਼ਾਰਾ। ਵੀ ਮੁੰਡੇ ਧੂਈ ਵਾਸਤੇ ਜੱਦੋ ਜਹਿਦ ਕਰ ਰਹੇ ਨੇ, ਕਹਿੰਦੇ ਬੈਠਣ ਵਾਸਤੇ ਸੀਟਾਂ ਬਣਾਉਣੀਆਂ ਨੇ ਅੱਜ। ਹਾਂ ਤਰਸੇਮ ਸਿੰਘ ਜੀ ਬਾਜੀ ਆ ਆ ਐ ਕਿਵੇਂ ਉਹ ਕਰ ਦੋਗੇ ਯਾਰ ਤੁਸੀਂ? ਹੈ
ਇਹ ਕਹਿੰਦੇ ਪਾ ਕੇ ਹਟਾਂਗੇ ਯਾਰ।
ਨਹੀਂ ਪੈਂਦੀ ਉਹ ਥੱਲੋਂ ਦਾ ਆਲੇ ਦਾਲੇ ਦਾ ਦੇਖ ਲੈ ਕਿਵੇਂ ਆ।
ਕੁਛ ਨਹੀਂ ਹੁੰਦਾ, ਇਹ ਕਿਹੜਾ ਹੱਥੀ ਵਾਲੇ ਬਾਬੇ ਨੇ ਵੀ ਪੈਣੀ ਦੀ ਬੰਡੇ।
ਇੱਥੇ ਰੱਖ। ਤਾਰੀ ਆ ਗਿਆ ਹੁਣ, ਤਾਰੀ ਤਾਂ ਕਰ ਸਕਦਾ ਦੇਖੋ ਕੁਛ ਹੈ।
ਕੋਈ ਦਮ ਸੁੱਕ ਕੇ ਪਾ ਦੇ ਇੱਕ ਦਾ।
ਹੋਰ ਤਰਸੇਮ ਸਿੰਘ ਜੀ, ਠੀਕ ਆ ਬਾਈ, ਕੀ ਕਹਿਣਾ ਚਾਹੋਗੇ? ਠੀਕ ਹੈ। ਠੰਡ ਬਹੁਤ ਆ। ਤੂੰ ਦਾ ਪ੍ਰਬੰਧ ਕਿਹੜੇ ਬੰਦੇ ਨੇ ਕਰਿਆ
ਮਿਲੇ ਉਹਨਾਂ ਨੇ ਤੂੰ ਹੀ ਦਾ ਇਹਨਾਂ ਨੇ,
ਹੈ? ਨਿੰਮੀ ਨੇ, ਨਿੰਮੀ ਤੇ ਤਾਰੀ ਨੇ। ਆ ਗੱਦੀਆਂ ਦਾ ਪ੍ਰਬੰਧ ਕਿਹਨੇ ਕਰਿਆ?
ਬਿੱਲੇ ਹੋਰਾਂ ਨੇ।
ਬਿੱਲਾ ਲਿਆ ਇਹ ਬੱਦੀ।
ਕੰਮ ਵਧੀਆ ਕਰਿਆ ਗੱਦੀਆਂ।
ਹਾਂ, ਬੱਦੀ ਵਾਲਿਆ ਕਰਿਆ। ਗੱਦੀ ਵਾਲਾ ਕੰਮ ਦਾ ਪੂਰਾ ਸਿਰਾ। ਅੱਜ ਧੂਈ ਦਾ ਪ੍ਰਬੰਧ ਕਰਿਆ ਇਹਨਾਂ ਨੇ, ਠੰਡ ਕਿਉਂਕਿ ਅੱਜ ਲੱਗੀ ਆ ਨਾ, ਪੂਰਾ ਚੱਲ ਪਿਆ ਅੱਜ, ਪੂਰਾ ਠੰਡਾ ਠਾਰ ਹੋ ਗਿਆ ਕੰਮ। ਇਹ ਤੋਂ ਬਾਅਦ ਚ ਹੁਣ ਉਰੀ ਭਖਾਇਆ ਕਰਾਂਗੇ ਧੂਈ ਜਮੀ ਐਨ ਸਪੋਰਟ ਬਹੁਤ ਵਧੀਆ ਲੱਭਿਆ। ਨਿੰਮੀ ਕਹਿੰਦਾ ਮੈਂ ਲੈ ਲਾ ਕੇ ਹਟੂ ਸਿਰੇ ਤੇ ਕੰਮ, ਐ ਨਹੀਂ ਹਟਦਾ।
ਦੋ ਹਜ਼ਾਰ ਨੇ ਇੱਕ ਉਧਰ ਇੱਕ ਉਧਰ।
ਤੇਰੇ ਸਦਕੇ ਇਹ ਨਹੀਂ ਇਹਦਾ ਬਈ, ਇਹ ਤਾਂ ਕਰਨਗੇ ਕੰਮ ਬੁਲਾ ਕੇ ਪੂਰਾ।
ਪਤਾ ਕਦੋਂ ਕਰਨਗੇ ਇਹ? ਆਪਾਂ ਨਹੀਂ ਲਾ ਕਰ ਸਕਦੇ, ਗੁਣ ਹੁੰਦਾ ਕਿਸੇ ਚ ਕਰਨ ਦਾ।
ਹੁਣ ਹੁੰਦਾ।
ਇਹ ਦੋਨੋਂ ਦੀ ਗੁਣ।
ਬਾਕੀ ਦੁਕਾਨ ਤੇ ਬੈਠਣ ਨੂੰ ਹਟ ਜਾਣਗੇ ਬੰਦੇ, ਉਰੇ ਆ ਕੇ ਸ਼ਿਫਟ ਹੋਣਗੇ। ਇਹ ਵੀ ਫਰਕ ਆ, ਜ਼ਰੂਰੀ ਆ ਉਰੇ ਬੈਠਣਾ।
ਚਾਹ ਪੀਤੀ ਹੋਵੇ ਨਾ ਸਵੇਰੇ ਸਵੇਰੇ,
ਚਾਹ ਨਾਲ ਖਾਦਾ ਹੋਵੇ, ਹਾਂ ਸਮਾਨ ਫੇਰ ਕਰ ਸਕਦੇ ਨੇ ਮੁੰਡੇ।
ਜੜੀ ਬੂਟੀ ਖਾਧੀ ਹੋਵੇ,
ਚਲੋ ਦੇਖਦੇ ਹਾਂ ਜਦੋਂ ਟੱਬਰੀ ਲੱਗ ਗਿਆ ਓਏ ਬਲਾ ਕੇ ਬਲਾ ਕੇ ਸਾਰਾ ਟੱਬਰੀ ਲੱਗ ਗਿਆ ਓਏ ਹੀਰਾਂ ਦਾ। ਲੈ ਬਈ, ਐ ਐ ਐ ਨਹੀਂ ਦੱਬਦੇ ਹੁੰਦੇ ਹੀਰ ਓਏ, ਦੇਖ ਕਿਉਂ ਆ ਦੇਖ, ਸਾਰਾ ਟੱਬਰੇ ਲੱਗ ਗਿਆ ਹੀਰਾਂ ਦਾ। ਹੀਰ ਨਹੀਂ ਦੱਬਦੇ ਬਈ, ਇਹ ਗੱਲ ਮੰਨਣ ਯੋਗ ਆ ਵੀ ਹੀਰ ਨਹੀਂ ਦੱਬਦੇ।
ਥੱਲੇ ਦੱਬਦੇ ਥੱਲੇ ਹੈ।
ਲੈ ਬਣਾਤੀ ਐਨ, ਕਹਿੰਦੇ ਤੀ ਪੈਂਦੀ ਨਹੀਂ, ਪੈਂਦੀ ਨਹੀਂ। ਆ ਆ ਚੱਬਤਾ। ਹਾਂ, ਤੂੰ ਹੀ ਕਹਿੰਦਾ ਤੀ ਆ ਹੀਰ ਥੋੜੀ ਦੱਬਦੇ ਨੇ। ਆ ਦੇਖ ਲੈ ਕਿਉਂ ਤਾਰੀ। ਹਾਂ, ਕਿੱਥੇ ਹੀ ਛੱਡ ਦਾਂਗੇ, ਚੱਬ ਦਾਂਗੇ, ਖਿੱਚ ਲੋ ਕਹਿੰਦਾ ਕਹੀਂ ਨਾ ਇੱਥੇ ਗੋਲ ਢਾ ਗਿਆ ਕਹਿੰਦੇ ਇੱਧਰ।
ਨਾ ਥੱਲੋਂ ਲੱਗ ਪੈ ਗਿਆ ਕਿਤੇ।
ਲਓ ਜੀ, ਡਾਕਟਰ ਨੇ ਠੰਡ 'ਚ ਮਾਰਤੇ, ਪਰ ਉਹੀ ਗੱਲ ਆ, ਯਾਰੀਆਂ ਪਕਾਉਣੀਆਂ ਪੈਂਦੀਆਂ ਨੇ। ਕਦੇ ਕਦੇ ਡਾਕਟਰ ਨੂੰ ਮੈਂ ਠਾਲ ਲਿਆਉਣਾ ਠੰਡ 'ਚ, ਕਦੇ ਡਾਕਟਰ ਮੈਨੂੰ ਠਾਲ ਲਿਆਉਂਦਾ। ਬਸ ਇੱਕ ਦੂਜੇ ਨਾਲ ਯਾਰੀਆਂ ਨਿਭਾਈ ਜਾਂਦੇ ਆ। ਠੰਡ ਵਿੱਚ ਚਾਹੇ ਸਾਡੇ ਦੰਦ ਵੱਜਦੇ। ਅੱਗੇ ਗੀਤ ਜੋੜੀ ਡਾਕਟਰ, ਠੰਡ ਵਿੱਚ ਸਾਡੇ ਦੰਦ ਵੱਜਦੇ।
ਡੰਗ।
ਹਾਂ, ਅਸੀਂ ਫੇਰ ਵੀ ਸ਼ੇਰਾਂ ਵਾਂਗੂ ਗੱਜਦੇ। ਉਹ ਤੇਰੇ ਸਦਕੇ ਕੀ ਲਿਖ ਬੈਠਾ ਮੈਂ ਉਹ ਕਲਮ ਚੋਂ, ਕਿਤੇ ਬੱਬੂ ਮਾਨ ਵਾਲੀ ਤਾਂ ਨਹੀਂ ਹੱਥ 'ਚ ਲੱਗੀ ਕਲਮ ਓਏ। ਹਾਏ, ਫੇਰ ਚੱਲ ਪਏ ਰੇਹ ਪਾਉਣ। ਤੇ ਅੱਜ ਦਾ ਵਲੋਗ ਵੀ ਮੈਨੂੰ ਲੱਗਦਾ ਖੇਤਾਂ 'ਚ ਲੰਘੂ। ਕਿਉਂ ਵੀ, ਕੀ ਕਹਿਣਾ? ਤਰੇਲ ਹੈ ਨਹੀਂ ਅੱਜ ਤੁੰਦਾ। ਇਹ ਕਹਿੰਦਾ ਟਰੈਕਟਰ ਨੂੰ ਵੀ ਠੰਡ ਲੱਗਦੀ ਆ, ਮੂਹਰੇ ਕੱਪੜਾ ਪਵਾਤਾ ਇਹਨੇ ਆਹ ਬੰਦੇ ਨੇ। ਇਹਦਾ ਦਿਮਾਗ ਬਹੁਤ ਤੇਜ਼ ਆ। ਆਓ ਪੈ ਗਿਆ ਇੱਕ ਬੰਦਾ। ਕਿਆ ਓਏ, ਚੱਕ ਦੋ ਢੋਲੀਆਂ। ਲਓ ਵੀ ਚੱਲ ਵੇ ਚੋਬਰ ਰੇਹ ਵਾਲੇ ਝੜੂੰਗੇ ਲੈ ਕੇ। ਝੜੂੰਗੇ ਕੀ ਕਹਿੰਦੇ ਹੁੰਦੇ ਨੇ ਇਹਨਾਂ ਨੂੰ? ਉਹ ਆਪਾਂ ਤਾਂ ਬੋਰੀਆਂ ਕਹਿੰਦੇ, ਉਧਰ ਝੜੂੰਗੇ ਪਤਾ ਨਹੀਂ ਕੀ ਕਹਿੰਦੇ ਹੁੰਦੇ ਨੇ ਇੱਧਰ ਬਠਿੰਡੇ ਵਾਲੀ ਸਾਈਡ। ਕੁਛ ਇਹੋ ਜਿਹੀ ਨਾਂ ਲੈਂਦਾ ਝੜੂੰਗੇ, ਪਤਾ ਨਹੀਂ ਕੌਣ ਤਾਰਾ ਪਾਲ ਕਰਦਾ ਹੁੰਦਾ। ਪਹਿਲਾਂ ਵਿਆਹ ਤੋਂ ਪਹਿਲਾਂ ਤਾਂ ਆ ਝੜੂੰਗੇ ਜੇ ਕਦੇ ਇੱਧਰਲੀ ਬਾਂਹ ਚ ਕਦੇ ਬੋਰਾ ਜਾਂ ਕਦੇ ਉੱਧਰਲੀ ਚ। ਉਦੋਂ ਬਾਅਦ ਚ ਨਿੱਕੇ ਵਰਗਾ ਜਵਾਕ ਕਦੇ ਇੱਧਰਲੇ ਮੋਢੇ ਤੇ ਕਦੇ ਉੱਧਰਲੇ ਤੇ, ਹਨਾ। ਗੱਲ ਤਾਂ ਇੱਕੋ ਆ, ਖੇਤੀ ਵਾਲੀ ਕੰਮ ਹੋ ਜਾਂਦਾ ਹਨਾ ਨਿੱਕੇ। ਅੱਜ ਤਾਂ ਬੜਾ ਬੁਰਾ ਹਾਲ ਹੈ ਜੀ, ਪੂਰਾ ਬਹੁਤ ਠੰਡਾ ਚੱਲ ਰਿਹਾ ਤੇ ਨਾਸਾਂ ਚੋਂ ਪਾਣੀ ਵਗ ਰਿਹਾ, ਠੰਡ ਬਹੁਤ ਆ। ਇਹ ਕਹਿੰਦੇ ਡੇਗਣੀ ਡੇਗਣੀ ਆ, ਮੰਨਦੇ ਨਹੀਂ ਹੈਗੇ। ਚਲੋ ਮੈਂ ਤਾਂ ਬੋਰੀਆਂ ਖੋਲਣੀਆਂ ਨੇ, ਔਖਾ ਫਿਰ ਵੀ ਨਹੀਂ ਠੰਡ 'ਚ। ਉਹ ਫਿਰਦੇ ਨੇ। ਹਾਂ ਓਏ, ਕੀ ਕਹਿੰਦੀ ਆ ਠੰਡ?
ਉਸ ਚ ਕਾ ਠੰਡ ਤਾਂ ਉਸ ਚ ਕਾ ਮੋਢਿਆਂ ਦੀ ਰਹੂ ਮਾੜੀ ਜਿਹੀ ਕਨੀ ਢਲੇ ਜਾ।
ਹਾਂ, ਠੰਡ ਲੈ।
ਹਾਂ, ਵਧੀਆ।
ਨਿੰਬੂ ਪਾਣੀ ਪੀਣਾ ਓਏ? ਹੈ ਓਏ?
ਹੱਥ ਦੇਖ ਲਹੂ ਲਹਾਨ ਕਰਤਾ।
ਹਾਂ, ਲਿਆ ਮੈਂ ਬਰਫ ਪਵਾ ਕੇ ਲਿਆ ਮੈਂ ਨਿੰਬੂ ਪਾਣੀ ਚ। ਚੱਲ ਮੈਂ ਕਹਿਣਾ ਫਿਰ ਘਰੇ ਵੀ ਨਿੰਬੂ ਪਾਣੀ ਚਾਹੀਦਾ ਭਾਈ ਸੁੱਖੀ ਨੂੰ। ਪੱਕੀ ਗੱਲ ਹੋਵੇ ਬਸ ਠੀਕ ਆ, ਮੈਂ ਕਹਿਣਾ ਹੁਣ ਹੁਣੇ ਕਰਦਾ ਫੋਨ। ਠੀਕ ਆ।
ਨਾ ਝੋਲੇ ਡੇਗ ਡੇਗਦੇ ਆ ਫਿਰ।
ਝੋਲੇ ਡੇਗਦੇ ਹੁਣ ਕਰ ਦੇਣਾ। ਹੋਰ ਨਾਲ ਗਲੂਕੋਜ਼ ਦੀ ਬੋਤਲ ਵੀ ਮੰਗਵਾਵਾਂ ਫਿਰ। ਠੀਕ ਆ ਜੀ। ਆ ਗਈ ਸਾਡੀ ਰੋਟੀ, ਮੈਂ ਭਰ ਕੇ ਲਿਆ ਪਾਣੀ। ਜਮੀ ਦਿੱਤਾ ਬਸ ਆਈ ਆ। ਤੇ ਰੋਟੀ ਪਹੁੰਚ ਗਈ। ਇੱਕ ਬੰਦਾ ਆ ਫਿਰਦਾ ਸੁਖਪ੍ਰੀਤ, ਇੱਕ ਘਰੇ ਗਿਆ ਹੋਇਆ, ਉਹ ਅੱਜ ਠੰਡ ਮੰਨ ਗਿਆ ਥੋੜੀ ਜੀ। ਤੇ ਦੋ ਹੋ ਫਿਰਦੇ ਨੇ। ਤੇ ਬਸ ਹੁਣ ਖਾਂਦੇ ਆ ਰੋਟੀ।
ਇੱਕ ਇੱਕ ਬੇਗ ਲਾਉਣ ਲੱਗ ਰਿਹਾ, ਇੱਕ ਬੇਗ ਲਾਉਣ ਲੱਗ ਰਿਹਾ ਘਰੇ।
ਹੈ ਹਾਂ ਨਾ ਓਏ, ਡਾਕਟਰ ਆ ਲਫਾਫਾ ਲਿਆ ਆ ਧਨੀਆ ਲਿਜਾਣ ਵਾਸਤੇ। ਕਿਆ ਬਾਤ ਆ, ਸਨਮਾਨਿਤ ਕਰਾਂਗੇ ਤੁਹਾਨੂੰ ਹੁਣ।
ਵਾਹ
ਆ ਜਿਹੜੀ ਆਹ ਗਾਹਾਂ ਨੀ ਆ ਰਹੀ ਛੱਬੀ ਜਨਵਰੀ, ਉਹ ਜਿਹੜਾ ਕਿਹੜਾ ਗਣਤੰਤਰਤਾ ਦਿਵਸ ਸੀ, ਸੰਵਿਧਾਨ ਲਾਗੂ ਹੋਇਆ ਸੀ ਜਦੋਂ, ਤੁਹਾਨੂੰ ਤੇ ਆਪਾਂ ਸਨਮਾਨਿਤ ਕਰਨਾ ਜੀ ਵੀ ਤੁਸੀਂ ਬਹੁਤ।
ਆ ਖੁੱਲੀ ਨੂੰ। ਹੂੰ।
ਇਹ 'ਚ ਗੋਭੀ ਵੀ ਪੈ ਜੂਗੀ ਇਹ 'ਚ।
ਉਹ ਪਤਾ ਨਹੀਂ ਲੱਗਿਆ ਵੀ ਆਇਆ ਹੂੰ।
ਗੋਭੀ ਵੀ ਪੈ ਜੂ ਡਾਕਟਰ ਚੋਂ ਤਾਂ। ਪਾਈਏ ਗੋਭੀ ਦੇ ਫੁੱਲ ਦੋ। ਦੰਦ ਕੱਢਦਾ ਹਰਾਮ ਜ਼ਿਆਦਾ। ਇੱਧਰ ਮੁਰਗੇ ਦਾ ਰੌਲਾ ਪੈ ਗਿਆ, ਕੁੱਤੇ ਨੇ ਮੁਰਗਾ ਦੱਬ ਲਿਆ ਤੀ, ਉਹ ਲੈ ਗਿਆ ਚੱਕ ਕੇ ਕੁੱਤਾ। ਇੱਧਰ ਦੋ ਬੰਦੇ ਉਹ ਫਿਰਦੇ ਨੇ ਭਾਲਦੇ ਮੁਰਗੇ। ਲੈ ਗਿਆ ਓਏ, ਛੱਡਦਾ ਥੋੜੀ ਅਗਲਾ ਸ਼ਿਕਾਰ ਆਪਦਾ। ਹੋ ਬਹਿ ਗਿਆ ਨਿੱਕੇ ਹੋ ਉੱਥੇ ਆ। ਕਿਉਂ ਜੱਬੇ, ਕੀ ਬਣਿਆ? ਕਿੱਥੋਂ ਕਿਹਦੀ ਚੱਕ ਲਿਆ ਮੁਰਗੀ? ਹੈਂ?
ਓਏ ਠੰਡ ਜ਼ਿਆਦੇ ਆ ਤਾਂ ਲੈ ਗਿਆ। ਮੈਂ ਤਾਂ ਉਹਨੂੰ ਧਨੀਆ ਦੇ ਕੇ ਆਉਂਦਾ ਸੀਗਾ, ਮੈਂ ਵਿੱਚ ਧਨੀ ਦਾ ਤੜਕਾ ਲਾਣਾ। ਓਏ ਠੰਡ ਜ਼ਿਆਦੇ ਅੱਜ, ਠੰਡ ਮਨਾ ਰਿਹਾ।
ਰਗੜਦੀ ਉਹਦਾ ਅਗਲਾ ਲੈ ਗਿਆ ਸ਼ਿਕਾਰ ਕਰਕੇ। ਕਿਹਦੀ ਦੀ ਮੁਰਗੀ?
ਕੁਲਦੀਪ ਕੀ।
ਹਾਂ, ਰਾਜ ਕੀ। ਉਹ ਚਲੋ ਕੋਈ ਗੱਲ ਨਹੀਂ, ਹੋ ਗਿਆ ਹੁੰਦਾ ਅਗਲਿਆਂ ਦਾ।
ਵਧਾਈਆਂ ਦੇ ਆ ਫਿਰ ਤਾਂ।
ਨਵੇਂ ਸਾਲ ਮਨਾਇਆ ਅਗਲੇ ਨੇ, ਨਵੇਂ ਸਾਲ ਦੀ ਹੈਪੀ ਨਿਊ ਇਅਰ ਮਨਾਇਆ, ਨਵਾਂ ਸਾਲ।
ਹਾਂ, ਨਵਾਂ ਸਾਲ ਮਨਾ ਰਿਹਾ ਹੈਗਾ।
ਚੱਲ ਠੀਕ ਆ।
ਠੰਡ ਅੱਜ ਜ਼ਿਆਦੇ।
ਫਾਈਨਲੀ ਕੰਮ ਨਿਬੜ ਗਿਆ ਰੇਹ ਵਾਲਿਆ, ਤੇ ਕੱਖ ਵੀ ਕੁੱਟੇ ਪਏ ਨੇ, ਤੇ ਹੁਣ ਚੱਲਦੇ ਹਾਂ ਅਸੀਂ ਬਸ ਘਰਾਂ ਨੂੰ, ਕਿਉਂਕਿ ਠੰਡ ਵੀ ਵੱਧ ਗਈ ਆ ਤੇ ਅੱਜ ਮੈਂ ਵੀ ਦੱਸਿਆ ਹੋਇਆ। ਤੇ ਧੂੰਏਂ ਚ ਫੂਕਦੇ ਆ ਅੱਜ ਨੂੰ, ਆ ਫੂਕਦੇ ਨੇ ਹਨਾ, ਤਾਂ ਅੱਗੇ ਤੱਪੇ ਜੇ ਦੀਗੇ ਫੂਕਦੇ।
ਹਟ ਗਿਆ।
ਤੂੰ ਚੱਲੀਏ ਫਿਰ ਹੁਣ, ਚੱਲੀਏ।
ਹਨਾ, ਚੱਲਾਂਗੇ।